ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਇੱਕ ਪ੍ਰਿੰਟ ਮੀਡੀਆ ਵਿੱਚ ਤੁਹਾਡੀ ਖਬਰ ਲੱਗਦੀ ਹੈ ਵੀ ਇਸ ਵਾਰ ਜਿਹੜਾ ਦੁਸਹਿਰਾ ਗਾ ਮਹਿਲ ਕਲਾਂ ਦੇ ਵਿੱਚ ਮਨਾਇਆ ਨਹੀਂ ਜਾਵੇਗਾ, ਕੀ ਕਹਿਣਾ ਚਾਹੋਗੇ ਇਹਦੇ ਲਈ ਜੀ?
ਸਭ ਤੋਂ ਪਹਿਲਾਂ ਵੀ ਦੇਸ਼ ਦੇਸ਼ ਵਸਦੇ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅਤੇ ਸਭ ਤੋਂ ਪਹਿਲਾਂ ਬੇਨਤੀ ਇਹ ਕਰਦੇ ਹਾਂ ਜੀ, ਅਸੀਂ ਹਰੇਕ ਸਾਲ ਦੁਸਹਿਰਾ ਮਨਾਉਂਦੇ ਹਾਂ, ਜੋ ਇਸ ਵਾਰ ਨਹੀਂ ਮਨਾ ਰਹੇ, ਉਹਦਾ ਕਾਰਨ ਆਪਣੇ ਪੰਜਾਬ ਵਿੱਚ ਆਏ ਕੁਦਰਤੀ ਆਫਤ ਹੜ੍ਹਾਂ ਕਾਰਨ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਦੁਸਹਿਰਾ ਕੈਂਸਲ ਕੀਤਾ, ਤਾਂ ਕਿ ਉਹ ਆਪਾਂ ਆਪਣੇ ਪੰਜਾਬੀਆਂ ਦਾ ਹੋਏ ਨੁਕਸਾਨ ਦੀ ਇੱਕ ਹਮਦਰਦੀ ਪ੍ਰਗਟ ਕਰਦੇ ਹਾਂ ਅਤੇ ਜੋ ਕਿ ਬੱਚਿਆਂ ਨੂੰ ਚਾਅ ਹੁੰਦਾ ਦੁਸਹਿਰੇ ਦਾ, ਉਸ ਲਈ ਬੱਚਿਆਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ। ਅਤੇ ਕੋਈ ਭਾਈ ਬੱਚੇ ਗਾਹਾਂ ਨੂੰ ਆਪਾਂ ਵੱਧ ਚੜ੍ਹ ਕੇ ਮਨਾ ਲਾਂਗੇ। ਆਪਾਂ ਪੰਜਾਬ ਆਪਣਾ ਵਸਦਾ ਰਹੇ ਤਾਂ ਹੀ ਆਪਾਂ ਇਹੋ ਜਿਹੇ ਪ੍ਰੋਗਰਾਮ ਕਰਦੇ ਸੋਹਣੇ ਲੱਗਦੇ ਹਾਂ ਜੀ।
ਸਰਪੰਚ ਸਾਹਿਬ, ਜਿਵੇਂ ਆਪਾਂ ਕਹੀਏ, ਆਪਾਂ ਤੁਹਾਡੀ ਸੋਚ ਨੂੰ ਸਲੂਟ ਹੈ। ਬਹੁਤ ਸਾਰੇ, ਬਹੁਤ ਘੱਟ ਗਿਣਤੀ ਦੇ ਲੋਕ ਨੇ ਜਿਹੜੇ ਇੱਦਾਂ ਦੀ ਸੋਚ ਰੱਖਦੇ ਆ। ਜਿਵੇਂ ਆਪਾਂ ਕਹਿ ਦਈਏ, ਕਹਿੰਦੇ ਨਹੀਂ ਜਿਵੇਂ ਕੋਈ ਆਂਢ ਗੁਆਂਢ ਮੌਤ ਹੁੰਦੀ ਹੈ, ਕਈ ਲੋਕ ਖੁਸ਼ ਹੁੰਦੇ ਆ ਜੀ, ਹੈ ਨਾ। ਪੂਰੇ ਪੂਰੇ ਪੰਜਾਬ ਦੇ ਵਿੱਚ ਮਤਲਬ ਇੱਕ ਐਸੀ ਆਫਤ ਆਈ ਆ, ਰੱਖ ਦਿੱਤਾ ਗਿਆ ਜੀ ਨਾ, ਅਤੇ ਤੁਸੀਂ ਉਹਦੇ ਲਈ ਇੱਕ ਮਤਲਬ ਸੋਚ ਰੱਖੀ ਹੈ, ਬਹੁਤ ਵੱਡਾ ਮਤਲਬ ਜਜ਼ਬਾ ਹੈਗਾ।
ਹਾਂਜੀ।
ਤੁਹਾਡੀ ਇਸ ਸੋਚ ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਇੱਕ ਮੈਸੇਜ ਮਿਲੂਗਾ ਜੀ, ਹੈ ਨਾ। ਕੀ ਕਹਿਣਾ ਚਾਹੋਗੇ?
ਜੋ ਵੀ ਪਰਮਾਤਮਾ ਦੀ ਬਖਸ਼ ਆ ਜੀ, ਅਸੀਂ ਕੌਣ ਹੁੰਦੇ ਹਾਂ ਇਹਨਾਂ ਗੱਲਾਂ ਸੋਚਣ ਵਾਲੇ?
ਹੂੰ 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 ਹੂੰ।
ਜੋ ਪਰਮਾਤਮਾ ਅਖਵਾਉਂਦਾ, ਆਪਾਂ ਉਹੀ ਕਹਿ ਦਿੰਦੇ ਹਾਂ।
ਅਤੇ ਹੋਰ ਵੀ ਐਸੇ ਮਤਲਬ ਸ਼ਹਿਰ ਨੇ ਜਿੱਥੇ ਦੁਸਹਿਰਾ ਦੀ ਲੋਕ ਉਡੀਕ ਕਰਦੇ ਆ, ਦੁਸਹਿਰੇ ਮਨਾਏ ਜਾਣਗੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਕਹਿਣਾ ਵੀ ਜਿੰਨਾ ਵੀ ਹੋ ਸਕਦਾ, ਚਲੋ ਦਿਨ ਰੱਖ ਲਏ, ਕੈਂਸਲ ਕਰਨੇ ਵੀ ਔਖੇ ਨੇ, ਜਿੰਨਾ ਹੋ ਸਕਦਾ ਵੀ ਪ੍ਰਦੂਸ਼ਣ ਰਹਿਤ ਮਨਾਇਆ ਜਾਵੇ, ਪਟਾਕੇ ਨਾ ਚਲਾਏ ਜਾਣ।
ਹੂੰ ਹੂੰ
ਅਸੀਂ ਤਾਂ ਇਹੀ ਅਪੀਲ ਕਰਾਂਗੇ ਸਾਰਿਆਂ ਨੂੰ ਵੀ ਪਟਾਕਿਆਂ ਤੋਂ ਰਹਿਤ ਮਨਾਇਆ ਜਾਵੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਹੜ੍ਹ ਆਏ ਹਨ, ਉਹਨਾਂ ਦੇ ਵਿੱਚ ਪਰਿਵਾਰ ਦੇ ਪਰ ਬਰਬਾਦ ਹੋ ਚੁੱਕੇ ਹਨ।
ਹੂੰ ਹੂੰ
ਕਿਸੇ ਦੇ ਬੱਚੇ ਗੁੰਮ ਹੋ ਗਏ, ਕਿਸੇ ਦੇ ਪਸ਼ੂ ਗੁੰਮ ਹੋ ਗਏ, ਕਿਸੇ ਦੀ ਫਸਲ ਬਰਬਾਦ ਹੋ ਗਈ।
ਹੂੰ ਹੂੰ
ਉਸ ਨੂੰ ਮੁੱਖ ਰੱਖਦੇ ਹੋਏ ਸਾਡਾ ਮਨ ਨਹੀਂ ਮੰਨਦਾ ਵੀ ਆਪਾਂ ਇਸ ਤਰ੍ਹਾਂ ਦੇ ਖੁਸ਼ੀ ਦੇ ਤਿਉਹਾਰ ਮਨਾਈਏ।
ਹੂੰ
ਇਸ ਲਈ ਅਸੀਂ ਸਾਰੇ ਦੇਸ਼ ਵਿਦੇਸ਼ ਦੇ ਵਸਦੇ, ਜਿੱਥੇ ਵੀ ਕੋਈ ਦੁਸਹਿਰਾ ਮਨਾ ਰਿਹਾ, ਪਹਿਲੀ ਗੱਲ ਤਾਂ ਆਪਣਾ ਮਨਾਉਣ ਦਾ ਕੋਈ ਹੱਕ ਨਹੀਂ ਬਣਦਾ, ਆਪਾਂ ਨੂੰ ਉਹਨਾਂ ਭਾਈਆਂ ਦੇ ਨਾਲ ਖੜ੍ਹਨਾ ਚਾਹੀਦਾ।
ਹੂੰ ਹੂੰ
ਦੂਜੀ ਨੰਬਰ ਜੇ ਮਨਾਉਣਾ ਵੀ ਹੈ ਭਾਈ, ਆਪਾਂ ਨੂੰ ਪਟਾਕਿਆਂ ਤੋਂ ਰਹਿਤ ਹੋ ਕੇ ਮਨਾਉਣਾ ਚਾਹੀਦਾ।
ਹੂੰ
ਅਤੇ ਸਾਰੇ ਹੀ ਦੇਸ਼ ਵਿਦੇਸ਼ ਦੇ ਵਾਸੀਆਂ ਨੂੰ ਅਪੀਲ ਹੈ ਵੀ ਇਹਨੂੰ ਆਪਾਂ ਇਹਦੀ ਇੱਕ ਹੀ ਸ਼ਰਧਾਂਜਲੀ ਦੇ ਰੂਪ ਵਿੱਚ ਮਨਾਈਏ ਤਾਂ ਬਾਹਲੀ ਵਧੀਆ ਗੱਲ ਹੈ ਜੀ।
ਹੂੰ
ਇਹ ਪ੍ਰਧਾਨ ਸਾਹਿਬ ਆ ਗਏ, ਇਹ ਪ੍ਰਧਾਨ।
ਹੂੰ। ਹਾਂਜੀ, ਸਹੋਤਾ ਜੀ, ਤੁਸੀਂ ਇਸ ਕਮੇਟੀ ਦੇ ਜਨਰਲ ਸਕੱਤਰ ਵੀ ਹੋ ਅਤੇ ਉਸ ਦੇ ਨਾਲ ਪੱਤਰਕਾਰੀ ਦੀਆਂ ਸੇਵਾਵਾਂ ਬਹੁਤ ਵਧੀਆ ਨਿਭਾ ਰਹੇ ਹੋ।
ਜੀ। ਜੀ।
ਤੁਸੀਂ ਹਰ ਸਾਲ ਦੁਸਹਿਰਾ ਬੜੇ ਹੁੰਬ ਹੁੰਬਾ ਕੇ ਤਰੀਕੇ ਨਾਲ ਕਰਦੇ ਹੋ।
ਜੀ।
ਲੋਕਾਂ ਦੀ ਉਮੀਦ ਜੁੜੀ ਹੁੰਦੀ ਹੈ ਤੁਹਾਡੇ ਨਾਲ ਵੀ ਇਹ ਜਿਹੜਾ ਤਿਉਹਾਰ ਆਊਗਾ ਵੀ ਮਨਾਇਆ ਜਾਊਗਾ।
ਜੀ।
ਪਰ ਇਸ ਵਾਰ ਤੁਸੀਂ ਉਹਨਾਂ ਹੜ੍ਹ ਪੀੜਤਾਂ ਨੂੰ ਦੇਖ ਕੇ ਤੁਸੀਂ ਜਿਹੜਾ ਦੁਸਹਿਰਾ ਕੈਂਸਲ ਕੀਤਾ ਨਾ, ਉਹਦੇ ਲਈ ਕੀ ਕਹਿਣਾ ਚਾਹੋਗੇ?
ਜੀ, ਉਹਦੇ ਲਈ ਇੱਦਾਂ ਗਾ, ਦੇਖੋ ਅਜੇ ਜਿਹੜੇ ਇਹ ਤਿਉਹਾਰ ਆ, ਇਹ ਸਾਡੇ ਸਾਰੇ ਧਰਮਾਂ ਦੇ ਸਾਂਝੇ ਅਤੇ ਸਾਡੇ ਆਪਸੀ ਭਾਈਚਾਰਕ ਜਿਹੜੀ ਸਾਂਝ ਆ, ਉਹਨੂੰ ਮਜ਼ਬੂਤ ਕਰਨ ਦੇ ਲਈ ਅਸੀਂ ਇੱਕ ਤਰ੍ਹਾਂ ਦੇ ਮਨਾਉਣੇ ਆ।
ਹੂੰ
ਜਿੱਦਾਂ ਹੀ ਸਾਡਾ ਇੱਕ 18ਵਾਂ ਦੁਸਹਿਰਾ ਗਾ, ਜਿਹਦੇ ਵਿੱਚ ਪ੍ਰਧਾਨ ਸਾਹਿਬ ਬੈਠੇ ਆ, ਉਹ ਪ੍ਰਧਾਨ ਜੀ ਅਤੇ ਅਸੀਂ ਜਾਣੀ ਕਿ ਮਨਾਉਂਦੇ ਹਾਂ। ਅਸੀਂ ਕਦੇ ਵੀ ਤਕਰੀਬਨ 2-3 ਸਾਲ ਪਹਿਲਾਂ ਅਸੀਂ ਪੁਤਲਾ ਫੂਕਿਆ, ਇਹ ਤੋਂ ਬਾਅਦ 'ਚ ਅਸੀਂ ਇਹ ਪੰਜਾਬ ਦਾ ਸਾਡਾ ਪਹਿਲਾ ਦੁਸਹਿਰਾ ਹੈਗਾ ਜਿਹਦੇ ਵਿੱਚ ਅਸੀਂ ਪੁਤਲਾ ਨਹੀਂ ਫੂਕਦੇ, ਕੋਈ ਵੀ ਪਟਾਕਾ ਨਹੀਂ ਚੱਲਦਾ। ਉਹਦੇ ਵਿੱਚ ਅਸੀਂ ਕੁੜੀਆਂ ਦੇ ਵਿਆਹ ਕਰਦੇ ਹਾਂ ਜੀ, ਕਿਸੇ ਲੋੜਵੰਦਾਂ ਨੂੰ ਰਾਸ਼ਨ ਹੋ ਗਿਆ ਅਤੇ ਬੂਟੇ ਵਗੈਰਾ ਵੰਡਦੇ ਆ, ਉਹ ਚੀਜ਼ ਹੈ। ਇਸ ਵਾਰ ਵੀ ਜਦੋਂ ਅਸੀਂ ਦੇਖਿਆ, ਤੁਹਾਨੂੰ ਪਤਾ ਤਿਆਰੀਆਂ ਤਾਂ ਹੋਈਆਂ ਹੀ ਹੁੰਦੀਆਂ ਪਹਿਲਾਂ ਸਾਰੀਆਂ, ਕਿਉਂ ਇਹ ਹਰ ਸਾਲ ਆਉਣਾ ਹੀ ਹੁੰਦਾ, ਬਟ ਜਦੋਂ ਇਸ ਵਾਰ ਦੇਖਿਆ ਕਿ ਪੂਰਾ ਪੰਜਾਬ ਆ ਜਿਹੜਾ ਉਹ ਕੁਦਰਤੀ ਕਰੋਪੀ ਦਾ ਸ਼ਿਕਾਰ ਹੋਇਆ ਪਿਆ, ਜਿਹਦੇ ਕਰਕੇ ਸਾਰਿਆਂ ਦੇ ਪਰਿਵਾਰ ਵੱਖ ਹੋ ਗਏ, ਲੋਕਾਂ ਦੀ ਜ਼ਿੰਦਗੀ ਆ ਜਿਹੜੀ ਇੱਕ ਤਰ੍ਹਾਂ ਦੀ ਉਥਲ ਪੁਥਲ ਹੋ ਗਈ।
ਹੂੰ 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 ਹੂੰ
ਜਿੱਥੇ ਪੰਜਾਬ ਹੀ ਸਮੁੱਚੇ ਦੇਸ਼ ਦੇ ਵਿੱਚੋਂ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਲੋਕ ਖੜ੍ਹ ਰਹੇ ਆ, ਉੱਥੇ ਸਾਡਾ ਵੀ ਫਰਜ਼ ਬਣਦਾ ਕਿ ਜਿਹੜਾ ਅਸੀਂ ਆਪਦੇ ਲੋਕਾਂ ਦੀ ਖੜੀਏ, ਕਿਉਂ ਤਿਉਹਾਰ ਆ ਚਲੋ ਆਉਂਦੇ ਆ ਕਿ ਸਾਨੂੰ ਇਹ ਵੀ ਪਤਾ ਗਾ ਵੀ ਚਲੋ ਇੱਕ ਕੋਈ ਜਿਹੜੇ ਵਪਾਰਕ ਅਦਾਰੇ ਲਾ ਲਓ, ਉਹਨਾਂ ਨੂੰ ਹੁੰਦਾ ਵੀ ਸਾਲ ਬਾਅਦ ਉਹ ਤਿਉਹਾਰ ਆਉਣਾ ਗਾ ਸਾਰਿਆਂ ਦਾ।
ਹੂੰ
ਪਰ ਜਿੱਥੇ ਆ ਵੀ ਜੇ ਆਪਾਂ ਕੁਛ ਵੀ ਨਾ, ਜਿੱਦਾਂ ਹੁਣ ਕਰੋਨਾ ਦੇ ਕਾਲ ਸੀਗਾ 2 ਸਾਲ, ਉਦੋਂ ਵੀ ਤਾਂ ਲੋਕਾਂ ਨੇ ਸਾਰਾ ਕੁਛ ਬੰਦ ਕੀਤਾ ਹੀ ਆ।
ਹੂੰ
ਉਹਦੇ ਕਰਕੇ ਤੇ ਸਾਡੇ ਹੀ ਅਸੀਂ ਸਾਰੀ ਕਮੇਟੀ ਨੇ ਫੈਸਲਾ ਕੀਤਾ ਵੀ ਜਿਹੜਾ ਇਹ ਦੁਸਹਿਰਾ ਗਾ ਐਤਕੀ ਆਪਾਂ ਨਾ ਮਨਾਇਆ ਜਾਵੇ ਅਤੇ ਅਗਲੇ ਤੋਂ ਜਿਹੜਾ ਹੋਊਗਾ ਉਹ ਆਪਾਂ ਹੋਰ ਇਹ ਤੋਂ ਵੱਡੀ ਪੱਧਰ 'ਤੇ ਜਿਹੜਾ ਇਹ ਕੰਮ ਕਰਾਂਗੇ।
ਹੂੰ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹੋਰ ਲੋਕਾਂ ਨੂੰ ਦੇਖੋ ਸੋਚ ਵੈਸੇ ਆਪਦੀ ਆਪਦੀ ਹੈ ਜੀ, ਜਾਣੀ ਕਿ ਸਾਡਾ ਕਹਿਣ ਦਾ ਮਤਲਬ ਜੇ ਚਲੋ ਕਰਾਉਣਾ ਕਿਤੇ, ਵੈਸੇ ਤਾਂ ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਵੀ ਕਰਾਉਣਾ ਨਹੀਂ ਚਾਹੀਦਾ, ਜੇ ਕੋਈ ਕਰਵਾਉਣਾ ਚਾਹੁੰਦਾ ਵੀ ਹੈ ਤਾਂ ਉਹਨੂੰ ਛੋਟਾ ਕਰ ਲਓ, ਪ੍ਰਦੂਸ਼ਣ ਰਹਿਤ ਬਣਾ ਲਓ। ਹਾਂ, ਜਿਹੜੇ ਆਪਾਂ ਲੱਖਾਂ ਰੁਪਈਏ, ਲੱਖਾਂ ਕਰੋੜਾਂ ਰੁਪਈਏ ਉਹਦੇ ਅੱਗ ਲੱਗ ਜਾਣੀ ਆ ਪਟਾਕਿਆਂ ਨੂੰ ਇੱਕ ਤਰ੍ਹਾਂ ਦੀ, ਅਤੇ ਉਹ ਜੇ ਆਪਾਂ ਉਹਨਾਂ ਦੇ ਕਿਸੇ ਦੇ ਭੁੱਖੇ ਦੇ ਪੇਟ ਦੇ ਵਿੱਚ ਰੋਟੀ ਪਵੇ ਤਾਂ ਉਹ ਸਾਨੂੰ ਕਿਤੇ ਨਾ ਕਿਤੇ ਮੇਰੇ ਖਿਆਲ 'ਚ ਵੱਧ ਸਾਡੀ ਜਿਹੜੀ ਰੂਹ ਆ ਗਈ ਉਹਨੂੰ ਸਕੂਨ ਦੇਣਗੇ।
ਹੂੰ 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 ਹੂੰ
ਬਾਕੀ ਅਸੀਂ ਸਾਰੇ ਜਿੰਨੇ ਵੀ ਆ ਆਲੇ ਦੁਆਲੇ ਦੇ ਇਲਾਕੇ ਦੇ ਲੋਕ ਆ, ਉਹਨਾਂ ਤੋਂ ਮਾਫੀ ਮੰਗਦੇ ਆ ਵੀ ਜਿਹੜਾ ਇਸ ਵਾਰ ਦਾ ਜਿਹੜਾ ਮਹਿਲ ਕਲਾਂ ਦੁਸਹਿਰਾ ਨਹੀਂ ਹੋਵੇਗਾ, ਅਤੇ ਅਗਲੀ ਵਾਰ ਨੂੰ ਅਸੀਂ ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਹੋਊਗਾ ਪ੍ਰਦੂਸ਼ਣ ਦਾ ਦੁਸਹਿਰਾ, ਅਤੇ ਬਟ ਕਰਾਂਗੇ ਅਸੀਂ ਵੱਡਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ।
ਹੂੰ ਅਸਾਂ ਸੋਤਾ ਸਾਹਿਬ, ਇੱਕ ਗੱਲ, ਇੱਕ ਚਰਚਾ ਦਾ ਵਿਸ਼ਾ ਤੁਹਾਡੇ ਦੁਆਰੇ ਫਿਰ ਬਣੀ ਆ ਕਿ ਤੁਸੀਂ ਇੱਕ ਪਟਾਕੇ ਤੋਂ ਰਹਿਤ ਦੁਸਹਿਰਾ ਮਨਾਉਂਦੇ ਹੋ ਨਾ, ਉੱਥੇ ਲੋੜਵੰਦ ਪਰਿਵਾਰਾਂ ਨੂੰ ਸੱਦ ਕੇ ਉਹਨਾਂ ਨੂੰ ਲੋਹੜੀ ਦਾ ਰਾਸ਼ਨ ਦਿੰਦੇ ਹੋ ਨਾ, ਜਾਂ ਆਪਾਂ ਦਰੱਖਤਾਂ ਦੇ ਪੌਦਿਆਂ ਦੀ ਗੱਲ ਕਰੀਏ, ਇਹ ਵੀ ਇੱਕ ਵੱਖਰੀ ਸੋਚ ਲੈ ਕੇ ਚੱਲੇ ਹੋ ਤੁਸੀਂ, ਹੈ ਨਾ?
ਜੀ। ਜੀ ਜੀ। ਜੀ ਜੀ। ਬਾਕੀ ਸੋਚ ਇੱਦਾਂ ਵੀ ਹੁਣ ਦੇਖੋ ਸਾਰੇ ਧਰਮਾਂ ਦੇ, ਮੈਂ ਫਿਰ ਕਹਿੰਦਾ ਵੀ ਬੰਦੇ ਵੀ ਹੁੰਦੇ ਆ ਅਤੇ ਸਾਡੇ ਨਾਲ ਸਾਰੀਆਂ ਜਾਤਾਂ ਪਾਤਾਂ ਦੇ ਬੰਦੇ ਆ।
ਹੂੰ
ਕੁਝ ਬੰਦਿਆਂ ਦੇ ਵੀ ਹੁੰਦਾ ਜਿੱਦਾਂ ਹੁਣ ਵਿੱਚ ਆ ਜਾਂਦਾ ਵੀ ਇੱਕ ਵੈਸੇ ਰਹਿਤ ਲੋਗੋ ਗਿਆ ਇੱਕ, ਇੱਕ ਆਪਾਂ ਫੂਕ ਦਿੰਦੇ ਹਾਂ ਰਾਵਣ, ਵੈਸੇ ਆਪਣੇ ਸਮਾਜ ਦੇ ਵਿੱਚ ਰਾਵਣ ਦਾ ਵੈਸੇ ਤੁਰੇ ਫਿਰਦੇ ਆ, ਕੋਈ ਕਹਿੰਦਾ ਮਹਾਤਮਾ ਜੀ ਰਾਵਣ, ਇਹਦੇ ਕਰਕੇ ਅਸੀਂ ਜਦੋਂ ਸਾਰੇ ਬੰਦੇ ਸੀਗੇ ਵੀ ਆਪਾਂ ਫੂਕਣਾ ਹੀ ਨਹੀਂ, ਨਾਲੇ ਤਾਂ ਦੇਖੋ ਫੂਕਦੇ ਨਹੀਂ ਤੇ ਨਾਲੇ ਲੋਕਾਂ ਦਾ ਇੰਜੋਏ ਵੀ ਹੋ ਜਾਂਦਾ ਤੇ ਨਾਲੇ ਪ੍ਰਦੂਸ਼ਣ ਰਹਿਤ, ਨਾਲੇ ਅਸੀਂ ਤਕਰੀਬਨ 5000 ਦੇ ਕਰੀਬ ਦਰਖਤ ਆ ਜਿਹੜਾ ਉੱਤੇ ਵੰਡਦੇ ਆ, ਕੁੜੀਆਂ ਦੇ ਵਿਆਹ ਕਰਦੇ ਆਂਗੇ, ਤੇ ਅਸੀਂ ਯਾਨੀ ਕਿ ਜਿੰਨਾ ਹੋ ਸਕਦਾ ਵੀ ਚਲੋ ਉਸ ਦਿਨ ਜੇ ਹੋ ਜੇ ਤਾਂ ਗੱਲ ਵਧੀਆ ਹੁੰਦੀ ਹੈ।
ਹੂੰ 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 ਹੂੰ। ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ? ਤੁਹਾਡੀ ਪੂਰੀ ਮੈਨੇਜਮੈਂਟ ਬੈਠੀ ਆ ਅਤੇ ਤੁਸੀਂ ਹਰ ਸਾਲ ਦੁਸਹਿਰੇ ਨੂੰ ਬੜੇ ਉਤਸ਼ਾਹ ਦੇ ਨਾਲ, ਬੜੇ ਚਾਵਾਂ ਨਾਲ ਮਨਾਉਂਦੇ ਹੋ। ਇਸ ਵਾਰ ਦੁਸਹਿਰਾ ਨਾ ਮਨਾਉਣ ਦਾ ਤੁਸੀਂ ਫੈਸਲਾ ਕੀਤਾ, ਕੀ ਕਹੋਗੇ?
ਇਹ ਜੀ ਆਏ ਆ ਜੀ, ਜਿਹੜਾ ਸਾਡੀ ਕਮੇਟੀ ਨੇ ਪਹਿਲਾਂ ਪੂਰੀਆਂ ਤਿਆਰੀਆਂ ਕਰ ਲਈਆਂ ਸੀ, ਫਿਰ ਅਸੀਂ ਬਹਿ ਕੇ ਸਾਰੀ ਕਮੇਟੀ ਨੇ ਵਿਚਾਰ ਵਟਾਂਦਰਾ ਕਰਿਆ, ਸਾਰਿਆਂ ਦੇ ਵਿਚਾਰ ਵਟਾਂਦਰੇ 'ਤੇ ਇਹ ਫੈਸਲਾ ਲਿਆ ਵੀ ਜੋ ਹੜ੍ਹ ਪੀੜਤਾਂ ਨੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬੱਚਿਆਂ ਦਾ ਹੋਇਆ, ਪਰਿਵਾਰਾਂ ਦੇ ਪਰਿਵਾਰ ਵਿਖਰੇ ਅਤੇ ਜੋ ਆਪਣੇ ਪਸ਼ੂ ਆ ਉਹਨਾਂ ਦਾ ਬਹੁਤ ਨੁਕਸਾਨ ਹੋਇਆ, ਵੀ ਜੇ ਅਸੀਂ ਉਹਨਾਂ ਦੀ ਖੁਸ਼ੀ 'ਚ ਸ਼ਾਮਲ ਨਹੀਂ ਹੁੰਦੇ ਤਾਂ ਸਾਡੀ ਵਾਸਤੇ ਬਹੁਤ ਮਾੜੀ ਗੱਲ ਆ। ਉਹਨਾਂ ਦੀ ਗਮੀ 'ਚ ਖੁਸ਼ੀ ਸਾਨੂੰ ਹਰੇਕ ਪਰਿਵਾਰ ਨਾਲ ਖੜ੍ਹਨਾ ਚਾਹੀਦਾ। ਇਸ ਕਰਕੇ ਉਹ ਗਮ ਨੂੰ ਅਸੀਂ ਲੈਂਦੇ ਹੋਏ ਵੀ ਇਹ ਦੁਸਹਿਰੇ ਨੂੰ ਅਸੀਂ ਨਾ ਮਨਾਉਣ ਦਾ ਫੈਸਲਾ ਕੀਤਾ ਵੀ ਇਹ ਜੇ ਅਸੀਂ ਆਪ ਕਹਿੰਦੇ ਹੁੰਦੇ ਆ ਵੀ ਰੋਣਾ ਨਹੀਂ ਤਾਂ ਰੋਣਾ ਵਰਗਾ ਮੂੰਹ ਕਰਨਾ ਚਾਹੀਦਾ, ਉਹ ਇਹੋ ਜਿਹੀਆਂ ਧਾਰਨਾ ਨੂੰ ਅਸੀਂ ਆਖਿਆ ਵੀ ਇਹ ਦੁੱਖ 'ਚ ਸਾਨੂੰ ਇਹਨਾਂ ਦਾ ਦੁੱਖ 'ਚ ਖੜ੍ਹਨਾ ਚਾਹੀਦਾ। ਇਸ ਕਰਕੇ ਅਸੀਂ ਇਹ ਦੁਸਹਿਰਾ ਨਾ ਮਨਾਉਣ ਦਾ ਫੈਸਲਾ ਕੀਤਾ ਜੀ।